ਅੱਜ ਵੀ ਜੇ ਸੁਖਬੀਰ ਦੇ ਵਿੱਚ ਮਾੜੀ ਜਿਹੀ ਵੀ ਇਨਸਾਨੀਅਤ ਹੈ, ਕਿਸੇ ਨੁੱਕਰ 'ਚ ਵੀ ਅਕਾਲੀ ਪੁਣਾ ਉਹਦੇ 'ਚ ਬਚਿਆ, ਉਸ ਟੱਬਰ ਨੂੰ ਅਕਾਲੀ ਦਲ ਨੇ ਬਹੁਤ ਕੁਝ ਦਿੱਤਾ ਹੈ। ਪੰਜ ਵਾਰੀ ਮੁੱਖ ਮੰਤਰੀ, ਅਕਾਲ ਤਖਤ ਦਾ ਜਥੇਦਾਰ ਉਹਨਾਂ ਦੀ ਮਰਜ਼ੀ ਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹਨਾਂ ਦੀ ਮਰਜ਼ੀ ਦਾ, ਐਮਪੀ ਉਹਨਾਂ ਦੀ ਮਰਜ਼ੀ ਦੇ, ਵਜ਼ੀਰ ਉਹਨਾਂ ਦੀ ਮਰਜ਼ੀ ਦੇ। ਕੋਈ ਉਹਨਾਂ ਦਾ ਰਿਸ਼ਤੇਦਾਰ ਰਿਹਾ ਨਹੀਂ ਜਿਹਦੀ ਪੈਨਸ਼ਨ ਨਹੀਂ ਲੱਗੀ, ਜਿਹਦੀ ਤਨਖਾਹ ਨਹੀਂ ਲੱਗੀ। ਰੱਬ ਦਾ ਵਾਸਤਾ, ਛੱਡ ਦੇ ਜ਼ਿੱਦ, ਛੱਡ ਦੇ ਸੁਖਬੀਰ ਸਿੰਘ, ਜ਼ਿੱਦ ਛੱਡ ਦੇ ਤੇ ਆਜਾ, ਅਕਾਲ ਤਖਤ ਤੇ ਸਮਰਪਿਤ ਹੋ ਜਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਮੰਨ ਲਾ, ਇਹਨਾਂ ਮੁੱਖ ਮੰਤਰੀ ਨਹੀਂ ਬਣਨਾ। ਇਹ ਕੌਮ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਘੱਟ ਗਿਣਤੀਆਂ ਨੂੰ ਬਚਾਉਣ ਵਾਸਤੇ ਇਹ ਮਿਹਨਤ ਕਰ ਰਹੇ ਆ। ਤੇ ਜੇ ਤੂੰ ਇਹ ਵੀ ਵੇਲਾ ਖੁੰਝ ਗਿਆ ਨਾ, ਪਹਿਲਾਂ ਤੈਨੂੰ ਮੌਕਾ ਦਿੱਤਾ ਸੀ ਇਹਨਾਂ ਨੇ, ਸੱਤ ਮੈਂਬਰੀ ਬਣਾਈ ਸੀ, ਜੇ ਸੱਤ ਮੈਂਬਰੀ ਨਾਲ ਭਰਤੀ ਕਰ ਦੋ ਤੇ ਮੇਰਾ ਖਿਆਲ ਸਾਲ ਬਾਅਦ ਤੂੰ ਜੇ ਮੁੜ ਕੇ ਪ੍ਰਧਾਨ ਬਣ ਜਾਣਾ ਸੀ। ਪਰ ਤੇਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੱਤ ਮਾਰ ਦਿੱਤੀ ਹੈ। ਜਿੰਨੇ ਜਿੰਨੇ ਵੀ ਗੁਰੂ ਨਾਲ ਪੰਗਾ ਲਿਆ, ਚਾਹੇ ਇੰਦਰਾ ਗਾਂਧੀ ਹੈ, ਆ ਕਾਂਗਰਸ ਦਾ ਕੁਝ ਬਚਣਾ ਹੁਣ? ਆ ਪੰਜ ਸੱਤ ਤਾਂ ਮੁੱਖ ਮੰਤਰੀ ਬਣੇ ਫਿਰਦੇ ਆ।